ਨਹੀਂ ਚਲੇਗਾ ਨਹੀਂ ਚਲੇਗਾ ਗੁੰਡਾ ਕਰਤੀ ਢੰਗ ਵਾਲੀ ਨਹੀਂ ਕਰੇਗੀ ਨਹੀਂ ਚਲੇਗੀ ਤੱਕ ਐਸਾ ਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਗੁੰਡਾ ਕਰਤੀ ਨਹੀਂ ਕਰੇਗੀ ਨਹੀਂ ਚਲੇਗੀ ਨਹੀਂ ਕਰੇਗੀ ਆਸਾਨ ਕਾਲਾ ਟਾੜਾ ਨਹੀਂ ਚਲੇਗੀ

ਮੋਰ ਬੈਂਕਾਲਾ ਨੇ ਇੱਕ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਇੱਕ ਲੈਟਰ ਲਿਆਦੀ ਵੀ ਹਾਈ ਕੋਰਟ ਨੇ ਆਰਡਰ ਦਿੱਤਾ ਹਾਈ ਕੋਰਟ ਵੱਲੋਂ ਇਹਨਾਂ ਨੂੰ ਕੋਈ ਪਾਰਟੀ ਨਹੀਂ ਬਣਾਇਆ ਗਿਆ ਕੋਈ ਸਬਨ ਨਹੀਂ ਆਇਆ ਜਿਸ ਵਾਸਤੇ ਇਹਨਾਂ ਨੇ ਅੱਜ ਸਾਡੇ ਕੋਲ ਗੁਹਾਰ ਲਾਇਆ ਵੀ ਸਾਡਾ ਨਾ ਇਤਰਾ ਧੰਗਾ ਹੋ ਰਿਹਾ ਸਾਡੇ ਕੋਲ ਪਹੁੰਚੋ ਆਪਾਂ ਅੱਜ ਦੋ ਵਾਰ ਆਏ ਦੋ ਵਾਰੀ ਗੱਲਬਾਤ ਬੈਠੇ ਆ ਪਰ ਅੱਜ ਜਿਹੜਾ ਇਹਨਾਂ ਨੇ ਆ ਕੇ ਸਿੱਧੀ ਧੱਕੇਸ਼ਾਹੀ ਕਰਨੀ ਸ਼ੁਰੂ ਕੀਤੀ ਆ ਉਹ ਬੜੀ ਨਿਤਨਜੋਗੀ ਸਾਡੀ ਇਹ ਹਾਈ ਕੋਰਟ ਅੱਗੇ ਵੀ ਅਪੀਲ ਹੈ ਤੇ ਸਰਕਾਰਾਂ ਅੱਗੇ ਵੀ ਸਾਡੀ ਗੁਜਾਰਸ਼ ਆ ਕਿ ਇਸ ਤਰ੍ਹਾਂ ਦੀ ਗੁੰਡਾ ਕਰਦੀ ਨਾ ਇਹਨਾਂ ਦੇ ਦੋ ਛੋਟੀਆਂ ਛੋਟੀਆਂ ਬੇਟੀਆਂ ਕੋ ਤੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਸੀ ਅੰਦਰ ਜਿਹੜੀਆਂ ਕੰਮ ਕਰਦੀਆਂ ਔਰਤਾਂ ਉਹ ਬੈਠੀਆਂ ਸੀ ਗਿਆ ਸਾਡੇ ਬਜ਼ੁਰਗ ਬੈਠੇ ਉਹਨਾਂ ਨੂੰ ਆਉਂਦੇ ਮੈਡਮ ਤਹਿਸੀਲਦਾਰ ਨੇ ਐਸਚੀਓ ਸਾਹਿਬ ਨੂੰ ਕਾਇਕ ਦੇ ੱੱੱਕੇ ਮਾਰਨੇ ਸ਼ੁਰੂ ਕੀਤੇ ਚੁੱਕ ਚੁੱਕ ਬਾਹਰ ਸੁੱਟਣਾ ਸ਼ੁਰੂ ਕੀਤਾ ਕਿ ਇਹ 15-20 ਬੰਦੇ ਇਹਨਾਂ ਨੂੰ ਬੱਸੇ ਸੁੱਟ ਕੇ ਦੇ ਕਰੋ ਕੋਈ ਇਹਨਾਂ ਕੋਲ ਆਰਡਰ ਨਹੀਂ ਕੋਈ ਵਿਖਾਇਆ ਨਹੀਂ ਇਹ ਆ ਤੇ ਛੋਟੇ ਦੁਕਾਨਦਾਰਾ ਜੀ ਇਹਨਾਂ ਦੀ ਅੱਜ ਇਹਨਾਂ ਨੇ ਇੱਕ ਕੁਰਕੀ ਕੱਢੀਆ ਜਦੋਂ ਕੋ ਹਰਾਨਗੀ ਦੀ ਗੱਲ ਇਹ ਆ ਵੀ ਇਹਨਾਂ ਨੇ ਕਰੋਨਾ ਤੋਂ ਪਹਿਲਾਂ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਲੋਨ ਚੱਲਦਾ ਸੀ ਕੋਈ ਇਹੋ ਜੀ ਗੱਲ ਨਹੀਂ ਕਰੋਨਾ ਤੋਂ ਬਾਅ ਤੋਂ ਬਾਅਦ ਕਾਰੋਬਾਰ ਨਹੀਂ ਚੱਲਦਾ ਸਾਡੀ ਸੈਟਲਮੈਂਟ ਕੀਤੀ ਜਾਵੇ ਪਰ ਬੈਂਕ ਜਿਹੜਾ ਵਾ ਕੋਈ ਵੀ ਇਹਨਾਂ ਨਾਲ ਸੈਟਲਮੈਂਟ ਕਰਨ ਲਈ ਰਾਜ਼ੀ ਨਹੀਂ ਐਦੋਂ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੁਣ ਬੈਂਕ ਵਾਲਿਆਂ ਨੇ ਇੱਕ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਇੱਕ ਲੈਟਰ ਲਿਆਂਦੀ ਵੀ ਹਾਈ ਕੋਰਟ ਨੇ ਆਰਡਰ ਦਿੱਤਾ ਹਾਈ ਕੋਰਟ ਵੱਲੋਂ ਇਹਨਾਂ ਨੂੰ ਕੋਈ ਪਾਲਟੀ ਨਹੀਂ ਬਣਾਇਆ ਗਿਆ ਕੋਈ ਸਮਨ ਨਹੀਂ ਆਇਆ ਜਿਸ ਵਾਸਤੇ ਇਹਨਾਂ ਨੇ ਅੱਜ ਸਾਡੇ ਕੋਲ ਗੁਹਾਰ ਲਾਏ ਵੀ ਸਾਡਾ ਨਾ ਇਤਨਾ ਧੱਕਾ ਹੋ ਰਿਹਾ ਸਾਡੇ ਕੋਲ ਪਹੁੰਚੋ ਆਪਾਂ ਕੇ ਦੋ ਵਾਰੀ ਆਏ ਦੋ ਵਾਰੀ ਗੱਲਬਾਤ ਵਿੱਚ ਬੈਠੇ ਆ ਪਰ ਅੱਜ ਜਿਹੜਾ ਇਹਨਾਂ ਨੇ ਆ ਕੇ ਸਿੱਧੀ ਧੱਕੇਸ਼ਾਹੀ ਕਰਨੀ ਸ਼ੁਰੂ ਕੀਤੀ ਉਹ ਬੜੀ ਸਾਡੀ ਇਹ ਹਾਈ ਕੋਰਟ ਅੱਗੇ ਵੀ ਅਪੀਲ ਹੈ ਤੇ ਸਰਕਾਰਾਂ ਅੱਗੇ ਵੀ ਸਾਡੀ ਗੁਜਾਰਸ਼ ਆ ਕਿ ਇਸ ਤਰ੍ਹਾਂ ਦੀ ਗੁੰਡਾ ਕਰਦੀ ਨਾ ਇਹਨਾਂ ਦੇ ਦੋ ਛੋਟੀਆਂ ਛੋਟੀਆਂ ਬੇਟੀਆਂ ਬੰਦੇ ਛੋਟੇ ਦੁਕਾਨਦਾਰ ਹੈ ਤੇ ਜਿਸ ਤਰ੍ਹਾਂ ਇਹਨਾਂ ਨੂੰ ਬਾਹਰ ਕੱਢ ਕੇ ਸੁੱਟਣਗੇ ਤੇ ਫਿਰ ਇੱਥੇ ਕੌਣ ਕਿਸ ਦੀ ਗੱਲ ਕਰੇਗੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਨਾਲ ਤਕਰਾਰ ਹੋ ਰਿਹਾ ਕਿਸਾਨਾਂ ਦਾ ਹਾਂ ਬਿਲਕੁਲ ਇਹੋ ਗੱਲ ਨੂੰ ਲੈ ਕੇ ਹੋਇਆ ਵੀ ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਸੀ ਅੰਦਰ ਜਿਹੜੀਆਂ ਕੰਮ ਕਰਦੀਆਂ ਔਰਤਾਂ ਉਹ ਬੈਠੀਆਂ ਸੀ ਗਿਆ ਸਾਡੇ ਬਜ਼ੁਰਗ ਬੈਠੇ ਉਹਨਾਂ ਨੂੰ ਆਉਂਦੇ ਮੈਡਮ ਤਹਿਸੀਲਦਾਰ ਨੇ ਐਸਐਚਓ ਸਾਹਿਬ ਹੌਣ ਜਦੋਂ ਇੱਥੇ ਕਾਫੀ ਸੰਗਤ ਇਕੱਠੀ ਹੋ ਗਈ ਸਾਰਾ ਕੋਈ ਤੇ ਹੁਣ ਮੰਗਾਏ ਆ ਕਿ ਤਸੀਲੇ ਪਏ ਆ ਫਲਾਣੇ ਥਾਂ ਪਏ ਆ ਹੁਣ ਸਾਡੇ ਕੋ ਮੰਗਾਏ ਉਸ ਵਕਤ ਕੋਈ ਵੀ ਨਹੀਂ ਬਸ ਆਉਂਦੇ ਆ ਇਹਨਾਂ ਗੁੰਡਾ ਕਰਦੀ ਉਤਰੇ ਬਗੈਰ ਕਿਸੇ ਗੱਲ ਬਾਤ ਉਹਦੀ ਵੀਡੀਓ ਤੁਹਾਡੇ ਕੋਲ ਤੁਹਾਡੇ ਸਾਹਮਣੇ ਐਂ ਸਰ ਕੀ ਹੈ ਮੈਟਰ ਜਿਹੜਾ ਜਿਹੜਾ ਇਹ ਇੱਥੇ ਦੀ ਕੋਈ ਰੋਹਿਤ ਸੇਠੀ ਨੇ ਚਾਂਦੇ ਬਿੰਦਰ ਰਹਿਣ ਵਾਲੇ ਉਹਨਾਂ ਦੀ ਸ਼ਾਪ ਪਲੱਸ ਘਰ ਉਹਨਾਂ ਨੇ ਕੋਈ ਲੋਨ ਲਿਆ ਸੀ ਇੰਡੀਆ ਬੁੱਲਸ ਕੰਪਨੀ ਤੋਂ ਕੋਈ 70 ਤੋਂ 80 ਲੱਖ ਦਾ ਜਿਹੜਾ ਵਿਧ 2018 ਦੇ ਵਿੱਚ ਲਿਆ ਸੀ ਜਿਹੜਾ ਵਿਧ ਇੰਟਰਸ ਹੋਣਾ ਦਾ 1 ਕਰੋੜ ਦੇ ਲਾਗੇ ਬਣਾ ਚੱਲ ਗਿਆ ਕੁਝ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ ਕੁਝ ਪੇਮੈਂਟ ਨਾਲ ਕਹਿੰਦੇ ਵੀ 3 ਤੋਂ 4 ਸਾਲ ਤੋਂ ਰੁਟ ਗਈ ਸੀ ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ ਜਿਹੜਾ ਕਿ ਫਾਈਨੈਂਸ ਕੰਪਨੀ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ ਇਹ ਅੱਜ ਉਹ ਜਿਹੜੀ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਆ ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ ਅਸੀਂ ਪੈਸੇ ਨਹੀਂ ਲੈਣਾ ਤੇ ਜੋ ਹੁਣ ਜਿੰਨੇ ਕ ਬੈਂਕ ਵਾਲਿਆਂ ਦੇ ਸਾਹਮਣੇ ਡਿਊਟੀ ਮੈਜਿਸਟਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ ਉਹ ਕਹਿ ਰਿਹਾ ਵੀ ਪਿਛਲੇ 4 ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ ਵੀ ਉਹਨਾਂ ਨੇ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੇਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬਣਨਗੇ ਬਟ ਕਿਉਂਕਿ ਇੱਕ ਨੂੰ ਪਤਾ ਹੀ ਹੈ ਜਦੋਂ ਬੈਂਕ ਦੇ ਵਿੱਚ ਆਪਾਂ ਕਿਸੇ ਤੋਂ ਲੋਨ ਲੈਨੇ ਆ ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵਾਧਾ ਹੀ ਜਾਣਾ ਸੋ ਉਹਨਾਂ ਨੂੰ ਮੇਬੀ ਇਦਾਂ ਦਾ ਕੁਝ ਵੀ ਜਿੰਨਾ ਅਸੀਂ ਲਿਆ ਸੀ ਕੁਝ ਟੈਂਪਲ ਉਹ ਅਸੀਂ ਉਹਨਾਂ ਕੀ ਪੇ ਕਰਾਂਗੇ ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ ਉਹ ਕਹਿੰਦੇ ਅਸੀਂ ਲੋ ਉਹ ਉਸ ਤਰੀਕੇ ਨਾਲ ਦਾ ਮੈਟਰ ਹੈ ਕੀ ਕੀ ਅੱਜ ਪਿੰਸਰ ਜਿਹੜਾ ਰਹੇਗਾ ਕਰ ਕਰ ਤਾਹ ਦਾ ਪ੍ਰਸ਼ਾਸਨੀਆ ਕਿ ਜਿਹੜੀ ਨੀਤੀ ਦਾ ਹੋ ਰਹੀ ਹੈ ਅਸੀਂ ਦੇਖੋ ਜੀ ਅਸੀਂ ਜਿਹੜੇ ਕਿਸਾਨ ਕਮੇਟੀ ਦੇ ਆਏ ਨੇ ਪ੍ਰਧਾਨ ਨੇ ਜਿਵੇਂ ਕਰਮਜੀਤ ਗਿੱਲੋਂ ਨੇ ਨੰਗਲੇ ਤੋਂ ਇਹਨਾਂ ਨੇ ਵੀ ਗੱਲ ਕੀਤੀ ਉਹਨਾਂ ਨੇ ਵੀ ਨਾਲ ਬੈਠ ਕੇ ਮੈਟਰ ਕਾਫੀ ਸਮਝਿਆ ਉਹਨਾਂ ਨੇ इवन ਉਹਨੂੰ ਵੀ ਕਿਹਾ ਵੀ ਜੇ ਤੂੰ ਇਸ ਤੀਕ ਦਾ ਕੋਈ ਚੈਲੰਜ ਵਗੈਰਾ ਕਰਨਾ ਸੀ ਜਦੋਂ ਸਰਫੇਸ ਰਿਐਕਟਰ ਦਾ ਹੋਇਆ ਇਹ ਆਰਡਰ ਤੂੰ ਉਹਦੇ ਵਿੱਚ ਥਰੂ ਲਾਇਰ ਜਾਂ ਕੁਛ ਉਹਦੇ ਕਰ ਲੈਣਾ ਸੀ ਪ੍ਰੋਪਰ ਇੰਨਾ ਕਿ ਤੇ ਜਿਹੜੇ ਕਿਸਾਨ ਲੀਡਰ ਵੀ ਉਹਨਾਂ ਦੇ ਆਏ ਨੇ ਸਪੋਰਟ ਜ ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੈ ਬਾਕੀ ਹੁਣ ਆਪਸ ਦੇ ਵਿੱਚ ਕਰ ਰਹੇ ਨੇ ਨੇਗੋਸ਼ੀਏਟ ਵੀ ਜਾਂ ਬੈਂਕ ਦੇ ਜਾਂ ਇਹਨਾਂ ਦਾ ਕੁਝ ਉਸ ਤਰੀਕੇ いいね。